ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਆਪਾਂ ਹੁਣ ਜਿਹੜਾ Tari Baba vlog channel ਹੈ ਜੀ, ਉਹ ਤੇ ਵੀ ਆਪਾਂ ਨਵੇਂ ਕੰਟੈਂਟ ਪਾਉਣ ਲੱਗ ਗਏ ਆਂ, ਕਿਉਂਕਿ ਜਿਹੜਾ ਹੁਣ ਫਿਲਹਾਲ ਪੈ ਰਿਹਾ, ਜਿਹੜਾ ਜ਼ਿਆਦਾ ਕਮੇਡੀ ਹੈ, ਉਹ ਆਪਾਂ ਉਹ 'ਤੇ ਪਾ ਰਹੇ ਹਾਂ ਜੀ। ਸਾਰੇ ਭਰਾ ਉਹ ਚੈਨਲ 'ਤੇ ਆਇਓ। ਜਿਹੜੀ ਅੱਜ ਵਾਲੀ ਵੀਡੀਓ ਆਪਾਂ ਪਾਈ ਆ, ਉਹ 'ਤੇ ਜਾਣੀ ਹਾਸਾ ਵੀ ਹੈ ਅਤੇ ਡਰਾਵਨੀ ਵੀ ਹੈ। ਡਰਾਵਨੀ ਮਤਲਬ ਮੇਰੇ ਟਰੱਕਾਂ ਵੇਲੇ ਦੇ ਕਿੱਸੇ ਪਾਏ ਆ ਉਹ 'ਤੇ ਮੈਂ, ਠੀਕ ਹੈ, ਜੰਗਲਾਂ ਦੀਆਂ ਗੱਲਾਂ, ਠੀਕ ਹੈ। ਜ਼ਰੂਰ ਸਾਰੇ ਭਰਾ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਅਤੇ ਮੇਰੇ ਵੀਰ ਉਹ 'ਤੇ ਦਸ ਮਿੰਟ ਲਾ ਕੇ ਆਪਦਾ ਮਨੋਰੰਜਨ ਵੀ ਕਰਿਓ, ਉਹਨੂੰ ਲਾਈਕ, ਕਮੈਂਟ, ਸ਼ੇਅਰ ਸਾਰਾ ਕੁਛ ਕਰਿਓ ਮੇਰੇ ਭਰਾ, ਠੀਕ ਹੈ ਜੀ। ਥੋੜ੍ਹੇ ਦਿਨਾਂ ਦੀ ਫਿਰ ਆਪਾਂ ਦੋਨਾਂ 'ਤੇ ਫੁੱਲ ਕਮੇਡੀ ਪਾਇਆ ਕਰਾਂਗੇ, ਇਹ 'ਤੇ ਵੀ ਪਾਇਆ ਕਰਾਂਗੇ। ਜਾਣੀ ਅੱਜ ਫਿਲਹਾਲ ਉਹ 'ਤੇ ਜ਼ਿਆਦਾ ਵਧੀਆ ਕੰਟੈਂਟ ਪਾਇਆ ਆਪਾਂ, ਕਿਉਂਕਿ ਆਪਾਂ ਸਾਰੇ ਭਰਾਵਾਂ ਨੂੰ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਕਿ ਜਿੰਨੇ ਵੀ ਮੇਰੀ ਵੀਡੀਓ ਵੇਖਦੇ ਆ, ਸਾਰੇ ਭਰਾ ਉਹ ਚੈਨਲ ਨੂੰ ਸਬਸਕ੍ਰਾਈਬ 'ਤੇ ਜ਼ਰੂਰ ਦੇਖਿਓ, ਠੀਕ ਹੈ ਜੀ। ਅੱਛਾ, ਮੈਂ ਨਾ ਇਹ ਗੱਲ ਕਰਦਾ ਵੀ ਜਿਹੜਾ ਬਿਜ਼ਨਸ ਹੈ, ਬਿਜ਼ਨਸ ਹਰ ਬੰਦਾ ਖੋਲ੍ਹ ਲੈਂਦਾ ਪੈਸੇ ਦੇ ਜ਼ੋਰ 'ਤੇ, ਪਰ ਚਲਾਉਣਾ ਹਰ ਬੰਦੇ ਦਾ ਕੰਮ ਨਹੀਂ। ਖੋਲ੍ਹ ਸਕਦਾ ਕਈ ਬੰਦੇ। ਆਪਾਂ ਕੀ, ਅੱਜ ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਕਿ ਕਿਸੇ ਨੇ ਕੰਮ ਕਰਿਆ ਸੀ, ਕੋਈ ਏਜੰਸੀ ਲਈ ਸੀ, ਉਹ ਕਹਿੰਦਾ ਯਾਰ ਕੀ ਹੈ ਯਾਰ, ਪੈਸੇ ਇਹਨਾਂ ਦੇ, ਸਾਰਾ ਕੁਛ ਇਹਨਾਂ ਦਾ, ਕਹਿੰਦਾ ਉਹ ਮਲੰਗ ਦੇ ਐਵੇਂ ਪੱਚੀ ਪੈਸੇ ਲੱਖੀ ਬੈਠੇ ਇੱਕ ਦੇ। ਵੀਰ ਜੀ, ਮੈਂ ਕਿਹਾ ਮਲੰਗ ਕੋਲੇ ਦਿਮਾਗ ਹੈ, ਪੈਸੇ ਨਾਲ ਇਕੱਲੀ ਗੇਮ ਨਹੀਂ ਚੱਲਦੀ। ਧੰਦਾ ਚਲਾਉਣ ਵਾਸਤੇ, ਬਿਜ਼ਨਸ ਚਲਾਉਣ ਵਾਸਤੇ ਦਿਮਾਗ ਦੀ ਲੋੜ ਹੈ, ਜਿਹੜਾ ਭਾਈ ਸਾਹਿਬ ਉਹਨਾਂ ਨੇ ਜਮਾਂ ਨਹੀਂ ਵਰਤਿਆ। ਇਹ ਤਾਂ ਜਿੱਦੇ ਮਰ ਗਏ, ਮੈਂ ਕਿਹਾ ਤੇ ਰੱਬ ਨੇ ਲਿਫਾਫੇ ਲਾਉਣੇ ਇਹਨਾਂ ਵਾਲੇ ਦਿਮਾਗ ਤੋਂ। ਇਹਨਾਂ ਨੇ ਤਾਂ ਲਿਫਾਫੇ ਵੀ ਨਹੀਂ ਲਾਏ, ਉਹਦਾ ਵਰਤਣਾ ਤਾਂ ਕੀ ਹੈ, ਇਹਨਾਂ ਨੇ ਤਾਂ ਐਂ ਜਾ ਮੋੜਨੇ ਉਹਨੂੰ। ਉਹਨੇ ਕਹਿਣਾ ਕੰਜਰ ਦੇ ਤੁਹਾਨੂੰ ਵਰਤਣ ਵਾਸਤੇ ਦਿੱਤਾ ਸੀ, ਥੋੜ੍ਹਾ ਬਹੁਤ ਤਾਂ ਵਰਤੇ। ਕਈ ਕਹਾਵਤਾਂ ਬਣਾਈਆਂ ਸੀ, ਕਹਿੰਦੇ ਕਿ ਗਰੀਬ ਬੰਦਾ ਦਿਮਾਗ ਨਹੀਂ ਵਰਤਦਾ। ਮੈਂ ਕਿਹਾ ਦਮੀ ਗਰੀਬ ਸਾਰਿਆਂ ਨਾਲੋਂ ਜ਼ਿਆਦਾ ਵਰਤਦਾ, ਕਿਉਂਕਿ ਉਹਨੂੰ ਹੁਣ ਰੋਟੀ ਖਾ ਲਈ, ਸੁਬਾਹ ਦੀ ਦਾ ਜੁਗਾੜ ਕਰਨਾ ਪੈਂਦਾ, ਦਿਮਾਗ ਲਾਉਣਾ ਪੈਂਦਾ ਬੈਠੇ ਨੂੰ। ਉਹ ਦਿਮਾਗ ਦੇ ਨਾਲ ਹੀ ਆਪਦੇ ਬੱਚੇ ਪਾਲ ਰਿਹਾ। ਸਭ ਤੋਂ ਵੱਧ ਦਿਮਾਗ ਦੀ ਵਰਤੋਂ ਅੱਜ ਦੇ ਯੁੱਗ ਦੇ ਵਿੱਚ ਗਰੀਬ ਕਰ ਰਿਹਾ। ਜਿਹੜਾ ਤਕੜਾ ਬੰਦਾ, ਉਹਨੇ ਕਿਸੇ ਨੇ ਦਿਮਾਗ ਦਾ ਲਿਫਾਫਾ ਸੌ ਚੋਂ ਦਸਾਂ ਨੇ ਲਾਇਆ, ਨੱਬੇ ਐਈਂ ਮੋੜਨਗੇ ਬੰਦ ਪੇਟੀ ਕੋਈ, ਅਤੇ ਉੱਥੇ ਰੱਬ ਕੁੱਟੂ ਉਹਨਾਂ ਨੂੰ। ਉਹਨੇ ਕਹਿਣਾ ਇਹ ਚੀਜ਼ਾਂ ਮੈਂ ਤੁਹਾਨੂੰ ਵਰਤਣ ਵਾਸਤੇ ਦਿੱਤੀਆਂ ਸੀ, ਐਈਂ ਮੋੜ ਕੇ ਲਿਆਤੀਆਂ, ਦੱਸੋ ਇਹਨਾਂ ਦਾ ਕੀ ਕਰੀਏ? ਲਿਆ ਵੀ ਐਡੀਆਂ ਐਡੀਆਂ ਕਰਕੇ ਦਿੱਤੀਆਂ, ਹੁਣ ਅਸੀਂ ਬੱਚੇ ਦੇ ਵੀ ਨਹੀਂ ਫਿੱਟ ਕਰ ਸਕਦੇ। ਇਹ ਸਪੇਅਰ ਪਾਰਟ ਜਾਣਾ ਫੇਰ ਵੀ ਕੁਆੜ 'ਚ ਹੀ ਹੈ, ਸਹੁਰੇ ਤੋਂ ਵਰਤ ਲੈਂਦੇ, ਘਸਾਈ ਕਰਦੇ ਇਹਦੀ ਮਾੜੀ ਮੋਟੀ ਤਾਂ। ਇਸ ਕਰਕੇ ਸਿਆਣੇ ਕਹਿੰਦੇ ਆ ਵੀ ਇਹ ਸਰੀਰ ਨੇ ਮੱਚ ਜਾਣਾ, ਇਹਨੂੰ ਦੱਬ ਕੇ ਵਾਹ।
ਵੀ ਅਖੀਰ ਨੂੰ ਇਹਨੇ ਰਾਖ ਹੋ ਜਾਣਾ, ਕੋਈ ਇਹਨੂੰ ਲੂਲਾਂ ਨਹੀਂ ਲੱਗਣੀਆਂ, ਕੋਈ ਸੋਹਣਾ ਬਣਾ ਕੇ ਇਹਨੂੰ ਕੋਈ ਕਿਸੇ ਨੇ ਨਹੀਂ। ਐਂਡ ਨੂੰ ਜਦੋਂ ਤੁਸੀਂ ਬਜ਼ੁਰਗ ਹੋਣਾ, ਦੰਦ ਨਿਕਲ ਜਾਣੇ ਹੈ। ਜਿਹੜੀਆਂ ਕੁੜੀਆਂ ਆਪਦੇ ਜ਼ਮਾਨੇ 'ਚ ਕਹਿੰਦੀਆਂ ਕਹਾਉਂਦੀਆਂ, ਜਿਨ੍ਹਾਂ ਵੱਲ ਸਾਰਾ ਪਿੰਡ ਝਾਕਦਾ ਹੁੰਦਾ, ਮੁੜ ਕੇ ਉਹਨਾਂ ਵੱਲ ਐਂ ਝਾਕਦਾ ਹੁੰਦਾ ਵੀ ਇਹਨੂੰ ਵੇਖ ਕੇ ਰੋਟੀ ਕਿਵੇਂ ਖਾਂਦਾ ਟੱਬਰ ਇਹਨਾਂ ਦਾ। ਉਹੀ ਬੰਦਾ ਹੁੰਦਾ, ਉਹੀ ਜਨਾਨੀ ਹੁੰਦੀ ਹੈ, ਐਂਡ 'ਤੇ ਬੁਰਾ ਲੱਗਣ ਲੱਗ ਜਾਂਦਾ, ਕਿਉਂਕਿ ਪਰਮਾਤਮਾ ਦੇ ਰੰਗ ਹੈ, ਉਹ ਤੋਂ ਡਰਨਾ ਚਾਹੀਦਾ। ਜ਼ਿੰਦਗੀ ਦੇ ਰੰਗ ਸੱਜਣਾ, ਅੱਜ ਹੋਰ ਅਤੇ ਕੱਲ੍ਹ ਹੋਣੇ ਹੋਰ, ਠੀਕ ਹੈ। ਅੱਜ ਆਪਾਂ ਆਏ ਹਾਂ, ਇਦੋਂ ਪਹਿਲਾਂ ਆਪਾਂ ਕੀ ਸੀ ਅਤੇ ਇਦੋਂ ਬਾਅਦ 'ਚ ਕੀ ਹੋਣਾ, ਦੇਖੋ ਇਹ ਹੈ ਜ਼ਿੰਦਗੀ ਦੇ ਰੰਗ। ਇਸ ਕਰਕੇ ਪਰਮਾਤਮਾ ਤੋਂ ਡਰਨਾ ਚਾਹੀਦਾ। ਜਿਵੇਂ ਸਾਡੇ ਬੰਦੇ ਨੇ ਹੋਟਲ ਕਰ ਲਿਆ, ਹੋਟਲ ਤਾਂ ਕਰ ਲਿਆ, ਨੋ ਪ੍ਰੋਬਲਮ, ਦੋ ਪੈਸੇ ਸੀਗੇ, ਹੋਟਲ ਕਰਕੇ ਬਹਿ ਗਿਆ, ਕੋਈ ਚੱਕਰ ਨਹੀਂ, ਪਰ ਉਹਨੂੰ ਚਲਾਉਣਾ ਕਿਵੇਂ ਹੈ? ਉੱਥੇ ਭਾਈ ਸਾਹਿਬ ਤੁਹਾਡਾ ਦੁਸ਼ਮਣ ਵੀ ਆ ਜੇ ਨਾ, ਉਹ ਵੀ ਤੁਹਾਡਾ ਭਰਾ ਹੈ। ਉਹਨੂੰ ਤੁਸੀਂ ਭਰਾ ਸਮਝਣਾ ਆਪਦਾ, ਉਹਨੂੰ ਤੁਸੀਂ ਆਪਦਾ ਕਸਟਮਰ ਸਮਝਣਾ, ਉਹਨੂੰ ਆਪਦਾ ਅੰਨਦਾਤਾ ਸਮਝਣਾ ਕਿ ਮੈਨੂੰ ਰੋਟੀ ਦੇਣ ਵਾਲਾ ਹੈ ਇਹ, ਮੇਰੇ ਚੱਲ ਕੇ ਆਇਆ, ਮੈਨੂੰ ਪੈਸੇ ਦੇ ਕੇ ਜਾਊਗਾ, ਮੈਂ ਇਹਦੀ ਆਓ ਭਗਤ ਕਰਨੀ ਹੈ। ਉਹਨੇ ਢਾਬਾ ਤਾਂ ਕਰ ਲਿਆ, ਉਹਨੇ ਪਹਿਲਾਂ ਤਾਂ ਨਹਾਉਣ ਪਿੱਛੇ ਗਾਲਾਂ ਕੱਢਣੀਆਂ ਡਰਾਈਵਰਾਂ ਨੂੰ। ਜੇ ਇੱਕ ਬੰਦਾ ਨਹਾਉਣ ਲੱਗ ਗਿਆ, ਜੇ ਤਿੰਨ ਚਾਰ ਨਹਾਈ ਜਾਂਦੇ ਆ, ਪਾਣੀ ਵਾਲੀ ਖੇਲ 'ਚ ਚਾਰ ਕੁ ਡਰੰਮ ਪੈਂਦੇ ਸੀ ਪਾਣੀ ਦੇ, ਉਹਨੂੰ ਪਤਾ ਉਹਦੇ ਪਾਣੀ ਥੋੜ੍ਹਾ ਅਤੇ ਡਰਾਈਵਰਾਂ ਨੇ ਡੋਲ੍ਹਣਾ ਬਹੁਤ ਹੈ। ਉਹਨੇ ਉੱਥੇ ਬੈਠੇ ਨੇ ਗਾਲਾਂ ਕੱਢੀਆਂ, ਉਹ ਬਿੱਜੂਆ, ਉਹ ਨਹਾ ਲਾ, ਓਏ ਬਿੱਜੂਆ, ਇੰਨਾ ਪਾਣੀ ਡੋਲੀ ਜਾਂਦਾ, ਵਿੱਚ ਮਾਰਨਾ ਪਿੰਡੇ ਦੇ ਪਾਣੀ। ਕਹਿਣਾ ਆਪਦੇ ਬੰਦੇ ਨੂੰ, ਸੁਣਾਉਣਾ ਡਰਾਈਵਰਾਂ ਨੂੰ। ਉਹ ਜੇ ਕੋਈ ਕੱਪੜੇ ਧੋਂਦਾ ਉਹਨੇ ਵੀ ਹਟ ਜਾਣਾ, ਉਹਨੇ ਕਹਿਣਾ ਗਾਂਹ ਧੋ ਲਾਂਗੇ ਯਾਰ, ਗਾਲਾਂ ਕੱਢੀ ਜਾਂਦਾ ਹੈ ਨਾ। ਅਤੇ ਉਹਨੇ ਕੇਰਾਂ ਗੱਲ ਸੁਣਾਉਣ ਲੱਗ ਗਿਆ, ਮੈਂ ਉਹਦੇ ਢਾਬੇ 'ਤੇ ਚਲਿਆ ਗਿਆ ਮਿਲਣ ਉਹਨੂੰ, ਅਤੇ ਮੇਰੇ ਪੈਰਾਂ 'ਚ ਬਹਿ ਗਿਆ ਉੱਠ ਕੇ। ਮੈਂ ਕਿਹਾ ਇਹ ਕਰਦਾ? ਕਹਿੰਦੇ ਇੱਥੇ ਲੋਕ ਇੱਜ਼ਤ ਐਂ ਕਰਦੇ ਆ। ਮੈਂ ਕਿਹਾ ਉਹ ਤਾਂ ਜਨਾਨੀਆਂ ਬਹਿੰਦੀਆਂ ਹੁੰਦੀਆਂ ਬੰਦੇ ਤੋਂ ਨੀਵੀਆਂ ਹੋ ਕੇ, ਤੂੰ ਤਾਂ ਬੰਦਾ। ਨਹੀਂ ਨਹੀਂ ਨਹੀਂ, ਵੱਡੇ ਭਰਾ ਤੋਂ ਥੱਲੇ ਹੀ ਬਹਿੰਦੇ ਆ ਇਹ, ਤੂੰ ਮੇਰਾ ਵੱਡਾ ਭਰਾ, ਸਾਰਿਆਂ ਨੂੰ ਦੱਸੇ ਇਹ ਮੇਰਾ Tari baba ਵੱਡਾ ਭਰਾ, ਕਰਤਾ ਧਰਤਾ, ਇਹਦੇ ਸਿਰ 'ਤੇ ਹੀ ਬੈਠੇ ਆ, ਆਏ ਆ ਜਾਉ ਆ। ਕਿਉਂਕਿ ਮੈਂ ਦੋ ਤਿੰਨ ਵਾਰੀ ਛਡਾਇਆ ਸੀ ਉਹ। ਪਰ ਉਹ ਬੰਦੇ ਦੀ ਆਦਤ ਕੀ ਸੀ, ਜਦੋਂ ਮੈਂ ਉੱਠ ਕੇ ਤੁਰ ਗਿਆ ਮੈਨੂੰ ਗਾਲਾਂ, ਜਿਹੜਾ ਹੋਰ ਬਹਿ ਗਿਆ ਉਹਦੀ ਤਾਰੀਫ, ਜਦੋਂ ਉਹ ਉੱਠ ਗਿਆ ਉਹਨੂੰ ਗਾਲਾਂ, ਜਿਹੜਾ ਹੋਰ ਆ ਗਿਆ ਉਹਦੀ ਤਾਰੀਫ। ਅਤੇ ਭਾਈ ਮੇਰੀਆਂ ਇੰਨੀ ਚੜ੍ਹਾਈ ਕਰਾਈ ਉਹਨੇ, ਮੈਂ ਬੜਾ ਖੁਸ਼ ਹੋਇਆ। ਮੈਂ ਕਿਹਾ ਯਾਰ ਦੇਖ ਕਿੰਨੀ ਇੱਜ਼ਤ ਦਿੰਦਾ ਯਾਰ ਡਰਾਈਵਰਾਂ 'ਚ ਮੈਨੂੰ। ਉਹੀ ਡਰਾਈਵਰ ਉੱਥੇ ਬੈਠੇ ਆ ਅਤੇ ਮੈਂ ਉੱਥੋਂ ਚਲਿਆ ਗਿਆ। ਕਹਿੰਦਾ ਬਸ ਇਹਦੇ ਵੀ ਦਿਨ ਥੋੜ੍ਹੇ ਹੀ ਆ। ਕਹਿੰਦੇ ਕਿਉਂ? ਕਹਿੰਦਾ ਮਰੂ ਇਹ, ਇਹਨੇ ਵੀ ਟਟੀਰੀ ਵਾਂਗੂ ਲੱਤਾਂ ਤਾਂਹ ਕਰੀਆਂ, ਇਹਨੂੰ ਵੀ ਐਂ ਵੀ ਰੱਬ ਮੇਰਾ ਹੀ ਠੱਲਿਆ, ਇਹ ਰਾਜਸਥਾਨ 'ਚ ਦਾਦਾਗਿਰੀ ਜੀ ਕਰਦਾ ਨਾ, ਕਹਿੰਦੇ ਇਹਦੇ ਕੋਈ ਫੰਗ ਪੱਟੂ। ਉਹ ਕਹਿੰਦੇ ਗੱਲ ਸੁਣ, ਮੂੰਹ 'ਤੇ ਤੂੰ ਕੀ ਸੀ, ਹੁਣ ਤੂੰ ਕੀ ਆ ਯਾਰ, ਗੱਲ ਆ ਕੋਈ ਇਹ? ਅਤੇ ਉਹ ਉੱਥੇ ਨਾ ਮੈਨੂੰ ਗੱਲ ਸੁਣਾਉਣ ਲੱਗ ਗਿਆ, ਡਰਾਈਵਰ ਬੈਠੇ ਸਾਰੇ ਵਿਚਾਰੇ ਬੈਠੇ, ਕੋਈ ਰੋਟੀ ਖਾਈ ਜਾਂਦਾ, ਕੋਈ ਚਾਹ ਪੀ ਜਾਂਦਾ। ਕਹਿੰਦਾ ਬਾਬਾ ਫਲਾਨੇ ਆ ਗਏ ਫਿਰ ਮੇਰੇ ਪਿੰਡ ਵਾਲੇ, ਆਪਣੀ ਤੈਨੂੰ ਪਤਾ ਬਣਦੀ ਨਹੀਂ ਸੀ ਉਹਨਾਂ ਨਾਲ। ਕਹਿੰਦਾ ਮੈਂ ਮਾਰੀ ਬਾਜ ਨੌਕਰ ਨੂੰ, ਕਹਿੰਦਾ ਉਹ ਕਹਿੰਦੇ ਕੜ੍ਹੀ ਪਕੌੜਾ ਲਾ ਦੇ, ਕਹਿੰਦਾ ਮੈਂ ਕਿਹਾ ਲਾ ਦੇ।
ਲਾ ਦੇ, ਕਹਿੰਦਾ ਅੱਜ ਲੋਟ ਆ ਗਏ। ਡਰਾਈਵਰ ਝਾਕਣ, ਕਹਿੰਦੇ ਵੀ ਕਿਵੇਂ ਲੋਟ ਆ ਗਏ? ਕਹਿੰਦਾ ਬਸ ਫਿਰ ਇਹਨੇ ਪਿਆਜ਼ ਪੂਜ ਭੁੰਨਿਆ ਤੇ ਮਗਰ ਡਰਾਈਵਰ ਲੈਟਰਿਨ ਜਾਂਦੇ ਆ, ਕਹਿੰਦਾ ਮੈਂ ਕਿਹਾ ਥੋੜ੍ਹੀ ਜਿਹੀ ਕੜਛੀ 'ਚ ਪਾ ਲਿਆ। ਕਹਿੰਦਾ ਇਹ ਆਈਂ ਕੜਛੀ 'ਚ ਪਾ ਲਿਆ। ਕਹਿੰਦਾ ਮੈਂ ਕਿਹਾ ਆਪਾਂ ਕਿਹੜਾ ਹੱਥ ਲਾਉਣਾ। ਕਹਿੰਦਾ ਲਿਆ ਕੇ ਫਰਾਈ ਪੈਨ 'ਚ ਮਾਰੀ ਇਹਨੇ, ਤੜਕਾ ਲਾ ਕੇ ਖਵਾਤੀ ਉਹਨਾਂ ਨੂੰ, ਗੰਦ ਹੀ ਖਵਾਤਾ। ਮੈਂ ਕਿਹਾ ਮੂਰਖ ਹੈ, ਹੈਂ ਕਮਲਿਆ, ਵੀ ਦੱਸ ਤੂੰ ਕਰੀ ਕੀ ਜਾਂਦਾ, ਗੱਲ ਕਿਹੜੀ ਕਰਦਾ? ਜਿੰਨੇ ਬੰਦੇ ਰੋਟੀਆਂ ਖਾਂਦੇ ਸੀ ਸਾਰਿਆਂ ਨੇ ਥਾਲ ਪਰਾਂ ਕਰਤੇ। ਉਹ ਕਹਿੰਦਾ ਜਾ ਤੂੰ ਕੋਈ ਬੰਦਾ। ਉਹ ਨਹੀਂ ਬਾਈ ਹੁਣ ਨਹੀਂ। ਉਹ ਕਹਿੰਦਾ ਜਾ ਇਹ ਭਾਂਡੇ ਤਾਂ ਉਹੀ ਆ, ਮੈਂ ਮਰੀ ਜਾਂਦਾ। ਉਹ ਨਹੀਂ ਮੈਂ ਤਾਂ ਊਂ ਮਜ਼ਾਕ। ਉਹ ਕਹਿੰਦਾ ਚੱਲ ਮਜ਼ਾਕ ਕਾਹਦਾ ਇਹ। ਆਪਦਾ ਢਾਬਾ ਫੇਲ ਕਰ ਲਿਆ, ਨਾ ਕਿਸੇ ਨੂੰ ਕੋਈ ਚੀਜ਼ ਖਵਾਈ, ਨਾ ਕੋਈ ਖਾਵੇ ਗੰਦ, ਨਾ ਕੋਈ ਲਿਆਵੇ, ਨਾ ਕੋਈ ਨੌਕਰ ਇਹੋ ਜਿਹਾ ਹੋਊਗਾ। ਅਗਲਾ ਕਹਿੰਦਾ ਮੈਂ ਕਿਉਂ ਪਾਪ ਕਰਾਂ, ਇਹਦੇ ਪੈ ਇਹਦੀ ਦੁਸ਼ਮਣੀ ਹੋਊ, ਇਹਦੇ ਪੈਸੇ ਲੈਣੇ ਆ, ਇਹਦਾ ਕੁਛ ਹੋਊਗਾ, ਆਪਾਂ ਕਿਉਂ ਪਾਪ ਕਰੀਏ? ਠੀਕ ਹੈ, ਕਿਉਂਕਿ ਉਹਦੀ ਮੂੰਹ ਦੀ ਭਕਾਈ ਨੇ ਉਹਨੂੰ ਥੱਲੇ ਲਿਆਂਦਾ। ਉਹਨੂੰ ਕੋਈ ਗੱਡੀ 'ਚ ਨਹੀਂ ਬਿਠਾ ਕੇ ਲਿਜਾਂਦਾ ਸੀ ਵੀ ਇਹਦਾ ਕੀ ਪਤਾ ਹੁੰਦਾ ਫੀਮ ਲੈ ਜੇ। ਕਿਹੜਾ ਗੱਡੀ ਦਾ ਐਕਸੀਡੈਂਟ ਹੋ ਗਿਆ, ਮੈਂ ਚਲਿਆ ਗਿਆ, ਡਰਾਈਵਰ ਨੂੰ ਮੈਂ ਦਾਖਲ ਕਰਾਤਾ, ਡਰਾਈਵਰ ਠੀਕ ਹੋ ਗਿਆ, ਉਹਨੂੰ ਆਪਦੇ ਢਾਬੇ 'ਤੇ ਲੈ ਗਿਆ। ਉਹਦੇ ਮਾਲਕ ਨੂੰ ਫੋਨ 'ਤੇ ਫੋਨ, ਡਰਾਈਵਰ ਸਾਡੇ ਬੈਰੋ ਕਹਿੰਦਾ ਸੀ, ਬਾਈ ਜੀ ਇਹ ਇਹਦਾ ਆਪਾਂ ਇਲਾਜ ਇੱਥੇ ਕਰਾਈਏ, ਮੇਰੀ ਗੱਲ ਮੰਨ ਲਓ ਅਤੇ ਇਹਨੂੰ ਮੈਂ ਲੈ ਕੇ ਆਉਣਾ। ਉਹਨੂੰ ਪਟਾ ਲਿਆ, ਕਹਿੰਦਾ ਤੈਨੂੰ ਦਸ ਹਜ਼ਾਰ ਦੇਊਂਗਾ, ਆਪਾਂ ਐਂਬੂਲੈਂਸ ਲੈ ਕੇ ਚੱਲਦੇ ਹਾਂ। ਲਿਆਉਣੀ ਸੀ ਫੀਮ, ਉਹਦੇ ਕਰਾ ਕੇ ਪਲਾਸਟਰ ਗੱਡੀ ਸਿੱਟ ਲਿਆ, ਨਾਲ ਹੀ ਝੋਲਾ ਫੀਮ ਵਾਲਾ ਰੱਖ ਲਿਆ। ਜਿੱਥੇ ਪੁਲਿਸ ਵਾਲੇ ਰੋਕਣ, ਹਾਂ ਵੀ ਐਕਸੀਡੈਂਟ ਹੋਇਆ, ਡਰਾਈਵਰ ਲਈ ਜਾਂਦੇ, ਜਾਓ ਬਾਈ ਯਾਰ, ਜਾਓ ਬਾਈ ਯਾਰ, ਘਰੇ ਲਿਆਇਆ। ਠੀਕ ਹੈ, ਬਾਅਦ 'ਚੋਂ ਡਰਾਈਵਰ ਨੇ ਦੱਸਿਆ ਆਪਦੇ ਮਾਲਕ ਨੂੰ, ਕਹਿੰਦਾ ਭਰਾਵਾ ਮੇਰੇ ਕਹਿੰਦਾ ਲੱਤਾਂ ਕੰਬਦੀਆਂ ਆਈਆਂ, ਕਹਿੰਦਾ ਮੈਂ ਕਿਹਾ ਇੱਕ ਤਾਂ ਊਂ ਐਕਸੀਡੈਂਟ ਹੋ ਗਿਆ, ਇੱਕ ਆਈਂ ਬੰਗਣੇ ਬੁੰਗਣੇ ਪਾਇਆ ਜੀ ਨਾ ਜੇਲ੍ਹ ਭੇਜ ਦੇ ਕੰਜਰ ਦਾ। ਠੀਕ ਹੈ, ਉਹ ਤੋਂ ਹਟ ਗਏ ਲੋਕ, ਕੰਨੀ ਕਤਰਾ ਗਏ। ਢਾਬੇ ਵਾਲਿਆਂ ਨੂੰ ਲੋਕ ਬਿਠਾਉਣੋਂ ਹਟ ਗਏ ਸੀਗੇ। ਇੱਕ ਢਾਬੇ ਵਾਲਾ ਹੋਰ ਸੀ ਸਾਡਾ, ਉਹ ਕਿਸੇ ਟਰੱਕ ਵਾਲੇ ਦੇ ਨਾਲ ਚੜ੍ਹ ਗਿਆ। ਜਦੋਂ ਮਟੀਲੀ ਬਾਰਡਰ 'ਤੇ ਆਇਆ, ਉੱਤਰ ਕੇ ਬੋਤਲ ਚੱਕ ਕੇ ਲੈਟਰਿੰਗ ਉੱਠ ਗਿਆ, ਕਹਿੰਦਾ ਗੱਡੀਆਂ ਦੀ ਤਲਾਸ਼ੀ ਹੋਈ ਜਾਂਦੀ ਸੀ। ਉਹ ਕਹਿੰਦੇ ਉਹ ਕਿਹੜਾ ਜਾਂਦਾ, ਉਹ ਕਿਹੜਾ ਜਾਂਦਾ? ਉਹ ਟਰੱਕ ਵਾਲਾ ਕਹਿੰਦਾ ਕੋਈ ਨਾ ਜੀ ਕੋਈ ਨਾ, ਕਹਿੰਦਾ ਉਹ ਤਾਂ ਆਪਣਾ ਢਾਬੇ ਵਾਲਾ ਹੀ ਆ ਬੰਦਾ, ਸਾਡੇ ਨਾਲ ਹੀ ਆ। ਉਹ ਕਹਿੰਦਾ ਸਾਲਿਆ ਉਹੀ ਚਾਹੀਦਾ। ਉਹ ਕਹਿੰਦਾ ਨਹੀਂ ਨਹੀਂ, ਉਹਦਾ ਬੰਦਾ ਬਹੁਤ ਫੱਕਰ ਆ। ਉਹ ਕਹਿੰਦਾ ਫੱਕਰ ਆ ਜਿਹੜਾ ਤੇਰਾ ਬੈਗ ਪਿਆ ਫੀਮ ਦਾ ਭਰਿਆ, ਇਹ ਫੜ ਲਓ ਫੱਕਰ ਨੂੰ, ਨਹੀਂ ਤੁਸੀਂ ਮਾਰੇ ਜਾਓਗੇ। ਭੱਜ ਕੇ ਢਾਇਆ ਉਹਨਾਂ ਨੇ, ਫੇਰ ਲਿਆਂਦਾ ਫੜ ਕੇ। ਜਦੋਂ ਪੁਲਿਸ ਨੇ ਝੋਲਾ ਖੋਲ੍ਹਿਆ, ਦਸ ਕਿੱਲੋ ਫੀਮ। ਉਹ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਦਸ ਕਿੱਲੋ ਫੀਮ ਲਿਫਾਫਿਆਂ 'ਚ ਬੰਨ੍ਹ ਕੇ ਸਾਡੇ ਕੋਲ ਹੀ ਰੱਖੀ ਬੈਠਾ ਗੱਡੀ 'ਚ। ਉਹ ਸੀ I D ਪੱਕੀ ਸੀ, ਤਾਂ ਕਰਕੇ ਉਹਨਾਂ ਨੇ ਭਾਈ ਲਿਖਾ ਪੜ੍ਹੀ ਕਰਕੇ ਮਾਲਕ ਸੱਦਿਆ, ਫਿਰ ਉਹ ਗੱਡੀ ਦਿਖਾਈ, ਫਿਰ ਉਹ ਗੱਡੀ ਦੀ ਜ਼ਮਾਨਤ ਕਰਾਈ। ਆਪ ਹੀ ਲਿਖ ਕੇ ਪੁਲਿਸ ਨੇ ਦਿੱਤਾ ਵੀ ਇਹਨੇ ਧੋਖਾ ਕੀਤਾ, ਢਾਬੇ ਵਾਲਾ ਹੋਣ ਦੇ ਨਾਤੇ ਬੈਠ ਕੇ ਆਇਆ, ਡਰਾਈਵਰ ਕੰਡਕਟਰ ਨੂੰ ਕੋਈ ਪਤਾ ਨਹੀਂ ਇਹਦੇ ਕੋਲੇ ਕੀ ਹੈ, ਵੀ ਇਹਦਾ ਭੱਜ ਚੱਲਿਆ ਸੀ, ਇਹਨਾਂ ਨੇ ਹੀ ਫੜਿਆ।
ਜਦੋਂ ਇਹਨਾਂ ਨੂੰ ਪਤਾ ਲੱਗ ਗਿਆ। ਫਿਰ ਉਹ ਜੱਜ ਨੇ ਬਰੀ ਕਰੇ, ਉਹ ਮੁੜ ਕੇ ਮੇਰੇ ਹਿਸਾਬ ਨਾਲ ਛੇ ਸੱਤ ਸਾਲ ਅੰਦਰ ਕੱਟ ਗਿਆ। ਉਦੋਂ ਬਾਅਦ ਐਸੀ ਨਕਸਣਾ ਪਈ ਲੋਕਾਂ ਨੂੰ, ਜੇ ਕਈ ਵਾਰੀ ਮੇਰੀ ਕਾਰ ਖਰਾਬ ਹੋ ਜਾਣੀ, ਮੈਂ ਆਪਦੇ ਸ਼ਹਿਰ ਦੇ ਬੰਦੇ ਨਾਲ ਤਾਂ ਆ ਜਾਂਦਾ ਸੀ, ਦੂਜੇ ਨੂੰ ਮੈਂ ਨਹੀਂ ਕਹਿੰਦੇ ਮੈਨੂੰ ਲੈ ਕੇ ਚੱਲ, ਕਿਉਂਕਿ ਮੈਨੂੰ ਪਤਾ ਸੀ ਮੇਰੀ ਝੇਪ ਮੰਨਦੇ ਆ ਵਿਚਾਰੇ ਡਰਾਈਵਰ ਸਾਡੇ, ਮੈਨੂੰ ਜਵਾਬ ਤਾਂ ਕਿਸੇ ਨੇ ਦੇਣਾ ਨਹੀਂ, ਪਰ ਜੇ ਜਵਾਬ ਨਹੀਂ ਦੇਣਾ ਤੇ ਖੁਸ਼ ਹੋ ਕੇ ਲਿਜਾਣਾ ਵੀ ਨਹੀਂ, ਠੀਕ ਹੈ ਨਾ। ਅਗਲਾ ਕਹਿੰਦਾ ਯਾਰ ਇਹਨੂੰ ਕੀ ਕਹਾਂਗੇ, ਤਲਾਸੀ ਦੇ ਜਾਂ ਕੀ ਕਹਾਂਗੇ ਯਾਰ, ਜੇ ਇਹਨੂੰ ਕਹਿੰਦੇ ਨਹੀਂ ਲਿਜਾਣਾ ਤਾਂ ਵੀ ਗੁੱਸੇ ਆ। ਮੈਂ ਫਿਰ ਕਹਿੰਦਾ ਹੀ ਨਹੀਂ ਸੀ। ਮੈਂ ਜੇ ਗੱਡੀ ਹੈ ਨਹੀਂ, ਮੈਂ ਟ੍ਰੇਨ ਜਾਂ ਬੱਸ ਚੜ੍ਹਿਆ ਆਉਂਦਾ ਸੀ, ਪਰ ਟਰੱਕ ਨਾਲ ਨਹੀਂ ਆਇਆ ਕਦੇ। ਕਿਉਂਕਿ ਜਿਹੜਾ ਬਿਜ਼ਨਸ ਆ ਕੋਈ ਵੀ ਹੈ, ਇੱਕ ਕੋਈ ਉਹੀ ਗੱਲ ਆ ਗਈ ਨਾ ਵੀ ਇੱਕ ਭੇਡ ਲਿਬੜੀ ਸਾਰੀਆਂ ਲਵੇਟ ਦਿੰਦੀ ਹੈ। ਇੱਕ ਬੰਦੇ ਦੀ ਬਦੌਲਤ ਸਾਰੇ ਢਾਬਿਆਂ ਵਾਲੇ ਨਜ਼ਰ 'ਚ ਆ ਗਏ। ਤੇ ਇੱਕ ਸਾਡੇ ਬੰਦੇ ਕੀ ਕਰਦੇ ਸੀਗੇ, ਇੱਥੇ ਹੋਟਲ ਚਲਾ ਲਿਆ, ਹੋਟਲ ਚਲਾ ਕੇ ਚਾਰ ਮਹੀਨੇ ਛੇ ਮਹੀਨੇ ਕਿਰਾਇਆ ਨਹੀਂ ਦਿੱਤਾ ਗਿਆ, ਨਾਲ ਉਹਦਾ ਮਾੜਾ ਮੋਟਾ ਜਿਹੜਾ ਸਮਾਨ ਆ ਰਾਤ ਨੂੰ ਲੱਦ ਕੇ ਟਰੱਕ 'ਚ ਚੱਲ ਮੇਰੇ ਭਾਈ ਦੂਜੀ ਜਗ੍ਹਾ। ਮੇਰੇ ਵਰਗਾ ਉਹ ਗੱਲ ਬਣ ਜਾਂਦੀ ਹੈ। ਉਹ ਕਹਿੰਦਾ ਕੋਈ ਮੰਤਰੀ ਸੀਗਾ ਤੇ ਉਹ ਸਿਆਣਿਆਂ ਦੀ ਕਹਾਵਤ ਹੈ ਕਿ ਸੁੱਤੀ ਵਜ਼ੀਰ ਨਾਲ ਤੇ ਉੱਠੀ ਫਕੀਰ ਨਾਲ। ਉਹ ਕੋਈ ਮੰਤਰੀ ਸੀਗਾ ਤੇ ਉਹਨਾਂ ਨੇ, ਕਿਉਂਕਿ ਜਿਹੜੀ ਸਰਕਾਰ ਭੰਗ ਹੁੰਦੀ ਹੈ ਜਾਂ ਕੋਈ ਮੰਤਰੀ ਨੂੰ ਲਾਹੁੰਦੇ ਆ ਜਾਂ ਕੁਛ ਵੀ ਕਰਦੇ ਆ, ਰਾਤ ਨੂੰ ਬਾਰਾਂ ਵਜੇ ਭੰਗ ਕਰਦੇ ਆ। ਜਦੋਂ ਨਵਾਂ ਦਿਨ ਚੜ੍ਹਦਾ ਬਾਰਾਂ ਤੋਂ ਬਾਅਦ ਨਾਲ ਹੀ ਭੰਗ ਕਰ ਦਿੰਦੇ ਵੀ ਸਵੇਰ ਨੂੰ ਆਪੇ ਸ਼ਾਂਤੀ ਹੋ ਜੂ ਜਾਂ ਰੌਲਾ ਪੈਣਾ ਤਾਂ ਪੈ ਜੂ, ਵੀ ਰਾਤ ਬਾਰਾਂ ਵਜੇ ਆਪਾਂ ਉਹ ਤੋਂ ਅਸਤੀਫਾ ਮਨਜ਼ੂਰ ਕਰ ਲਿਆ। ਉਹ ਵਿਚਾਰੀ ਉਹ ਕਹਾਵਤ ਬਣਾਈ ਸੀ ਉਹਦੇ ਘਰ ਵਾਲੀ ਨੇ। ਉਹ ਤੜਕੇ ਸੁਨੇਹਾ ਜਾਂਦਾ ਸੀਗਾ, ਲੋਕਾਂ ਦੀ ਲਾਈਨ ਲੱਗ ਜਾਂਦੀ ਸੀ ਕੰਮ ਧੰਦੇ ਵਾਲਿਆਂ ਦੀ, ਪੈਸੇ ਲੈਣ ਲੱਗ ਗਿਆ, ਸਰਕਾਰ ਨੂੰ ਪਤਾ ਲੱਗ ਗਿਆ, ਉਹਨਾਂ ਨੇ ਰਾਤ ਨੂੰ ਬਾਰਾਂ ਵਜੇ ਉਹਨੂੰ ਡਿਸਮਿਸ ਕਰਤਾ, ਲਾਹ ਤਾ ਅਹੁਦੇ ਤੋਂ। ਤੇ ਉਹਦੇ ਘਰ ਵਾਲੀ ਹੁਣ ਨਾਲ ਪਈ ਸੀ, ਤੜਕੇ ਉੱਠ ਕੇ ਕਹਿੰਦੀ ਜੀ ਮੈਂ ਚਾਹ ਲਿਆਵਾਂ, ਤੁਸੀਂ ਜਾਣਾ ਹੋਊ? ਕਹਿੰਦਾ ਨਹੀਂ ਅੱਜ ਤਾਂ ਵਿਹਲੇ ਹੀ ਆਪਾਂ। ਕਹਿੰਦੇ ਕਿਉਂ? ਕਹਿੰਦਾ ਬਸ ਆਪਾਂ ਨੂੰ ਅਹੁਦਾ ਖੋਹ ਲਿਆ ਉਹਨਾਂ ਨੇ, ਕਹਿੰਦਾ ਹੁਣ ਤਾਂ ਆਪਾਂ ਖਤਮ ਆ। ਓਹੋ, ਕਹਿੰਦੀ ਮੇਰੇ ਨਾਲ ਤਾਂ ਬਾਹਲੀ ਭੈੜੀ ਹੋਈ। ਕਹਿੰਦਾ ਕਿਉਂ? ਕਹਿੰਦੀ ਮੈਂ ਤਾਂ ਸੁੱਤੀ ਵਜ਼ੀਰ ਨਾਲ ਤੇ ਉੱਠੀ ਫਕੀਰ ਨਾਲ, ਉਹ ਗੱਲ ਬਣ ਗਈ ਮੇਰੀ। ਕਹਿੰਦੀ ਜਦੋਂ ਮੈਂ ਸੁੱਤੀ ਸੀ ਤੂੰ ਵਜ਼ੀਰ ਸੀ, ਜਦੋਂ ਉੱਠੀ ਆ ਤੂੰ ਫਕੀਰ ਆ, ਤੇਰੇ ਪੱਲੇ ਡੱਕਾ ਨਹੀਂ। ਹੈ ਨਾ, ਇਹ ਸਿਆਣਿਆਂ ਦੀ ਕਹਾਵਤ ਹੈ ਵੀ ਇਹ ਪਰਮਾਤਮਾ ਦੇ ਰੰਗ ਹੈ। ਦੇਖੋ ਤੁਸੀਂ ਸੌਣਾ ਵਜ਼ੀਰ ਨਾਲ ਤੇ ਉੱਠਣਾ ਫਕੀਰ ਨਾਲ। ਕਈ ਵਾਰੀ ਪਰਮਾਤਮਾ ਇਹ ਵੀ ਕਰ ਦਿੰਦਾ ਕਿ ਸੌਂਦੇ ਫਕੀਰ ਨਾਲ ਹੈ ਤੇ ਉੱਠਦੇ ਵਜ਼ੀਰ ਨਾਲ ਹੈ, ਇਹ ਵੀ ਹੋ ਜਾਂਦਾ। ਪਰ ਪਰਮਾਤਮਾ ਤੇ ਭਰੋਸਾ ਹੋਣਾ ਚਾਹੀਦਾ। ਕਈ ਬੰਦੇ ਕਹਿ ਦੇਣਗੇ ਜੀ ਆਏ ਆ ਜੀ ਪਹਿਲਾਂ ਲੋਕ ਅਨਪੜ੍ਹ ਸੀ, ਹੁਣ ਮਾਡਰਨ ਜ਼ਮਾਨਾ। ਕਾਹਦਾ ਮਾਡਰਨ ਜ਼ਮਾਨਾ ਜੀ ਹੁਣ? ਅਸੀਂ ਤਾਂ ਆਪਦੇ ਆਪ ਨੂੰ ਖਤਮ ਕਰ ਲਿਆ। ਅਸੀਂ ਤਾਂ ਮਾਡਰਨ ਮਾਡਰਨ ਕਰਕੇ ਆਪਦੇ ਬੱਚੇ ਖਰਾਬ ਕਰ ਲਏ ਯਾਰ। ਅਸੀਂ ਤਾਂ ਬੱਚੇ ਬੱਚੀਆਂ ਦਾ ਕੱਪੜਿਆਂ ਦਾ ਪਹਿਰਾਵਾ ਖਤਮ ਕਰਤਾ ਯਾਰ, ਸਾਡਾ ਤਾਂ ਪਹਿਰਾਵਾ ਹੀ ਚਲਿਆ ਗਿਆ। ਉਹ ਪੁਰਾਣੇ ਬਜ਼ੁਰਗ ਸਾਡੇ ਨਾਲੋਂ ਵੱਧ ਪੜ੍ਹੇ ਲਿਖੇ ਸੀਗੇ। ਕਿਉਂ?
ਕਿਉਂਕਿ ਜਿਹੜੇ ਬੰਦੇ ਕਹਿੰਦੇ ਉਦੋਂ ਅਨਪੜ੍ਹ ਸੀ, ਕਿ ਉਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀ? ਸਾਡੇ ਨਾਲੋਂ ਜ਼ਿਆਦੇ ਬਾਣੀ ਉਦੋਂ ਪੜ੍ਹੀ ਜਾਂਦੀ ਸੀ, ਫਿਰ ਅਨਪੜ੍ਹ ਕਿਵੇਂ ਹੋਏ? ਸਾਡੇ ਨਾਲੋਂ ਜ਼ਿਆਦੇ ਵਿਆਖਿਆ ਬਾਣੀ ਦੀ ਉਦੋਂ ਕੀਤੀ ਜਾਂਦੀ ਸੀ, ਕਥਾਵਾਚਕ ਅੱਜ ਨਾਲੋਂ ਤਕੜੇ ਉਦੋਂ ਸੀ, ਫਿਰ ਅਨਪੜ੍ਹ ਕਿਉਂ? ਜ਼ਿਆਦੇ ਪੜ੍ਹੇ ਲਿਖੇ ਲੋਕ ਸੀ ਉਹ, ਠੀਕ ਹੈ। ਗੁਣਾ ਘਟਾਓ ਕਾਪੀਆਂ 'ਤੇ ਕਰਦੇ ਸੀਗੇ, ਗੁਣਾ ਘਟਾਓ ਲਿਖ ਕੇ ਕਰਦੇ ਸੀਗੇ। ਹੁਣ ਤਾਂ ਕੈਲਕੂਲੇਟਰ 'ਚ ਮਾਰਦੇ ਆ ਟਕ ਟਕ ਟਕ। ਪੜ੍ਹੇ ਲਿਖਿਆਂ ਦਾ ਕਿੱਥੋਂ ਪਤਾ ਲੱਗੂਗਾ? ਉਹ ਤਾਂ ਮੈਂ ਵੀ ਕਰ ਲੈਂਦਾ ਗੁਣਾ ਘਟਾਓ ਤੇ ਕੈਲਕੂਲੇਟਰ 'ਤੇ ਮਿੰਟ ਮਾਰਦਾ ਮੈਂ। ਜੇ ਐਂ ਪੜ੍ਹਨਾ ਹੁੰਦਾ ਤਾਂ ਫਿਰ ਤਾਂ ਮੈਂ ਪੜ੍ਹਿਆ ਹੀ ਪਿਆ ਸੀ। ਰੌਲਾ ਤਾਂ ਐਂ ਵੀ ਜਿਹੜੀ ਰਕਮ ਉਤਾਰ ਕੇ ਹਿਸਾਬ ਕਰਨਾ ਉਹ ਸਾਰਿਆਂ ਨੂੰ ਔਖਾ ਹੈ। ਉਹ ਪੁਰਾਣੇ ਬਜ਼ੁਰਗ ਕਰਦੇ ਸੀ, ਉਰਦੂ ਵੀ ਪੜ੍ਹਦੇ ਸੀ, ਠੀਕ ਹੈ। ਅਤੇ ਸਿੱਖੀ ਨਾਲ ਵੀ ਲੋਕ ਅੱਜ ਨਾਲੋਂ ਵੱਧ ਜੁੜੇ ਹੋਏ ਸੀ, ਸਿਰੜੀ ਲੋਕ ਸੀ, ਸ਼ਾਂਤੀਪੂਰਵਕ ਲੋਕ ਸੀ ਉਹ। ਅਤੇ ਅੱਜ ਕੀ ਹੋ ਰਿਹਾ? ਕੌਣ ਰੋਕੂ? ਗੁਰੂਆਂ ਨੇ ਬੜੀ ਠੱਲ੍ਹ ਪਾਈ ਸੀ, ਸਮੇਂ ਸਮੇਂ ਦੇ ਜਰਨੈਲਾਂ ਦੀਆਂ ਡਿਊਟੀਆਂ ਲੱਗਦੀਆਂ ਸੀ। ਹੁਣ ਤਾਂ ਨਾ ਜਰਨੈਲ ਰਹੇ ਅਤੇ ਨਾ ਕੋਈ ਉਹ ਗੱਲਾਂ ਰਹੀਆਂ। ਮਾਡਰਨ ਜ਼ਮਾਨਾ ਅਤੇ ਵੀਡੀਓ ਬਣੀ ਜਾਂਦੀਆਂ ਬੱਚਿਆਂ ਦੀਆਂ ਅਤੇ ਰਿਕਾਰਡ ਹੋ ਕੇ ਅਤੇ ਲੀਕ ਹੋਈ ਜਾਂਦੀਆਂ। ਇੰਨਾ ਕੁ ਫੋਰਵਰਡ ਜ਼ਮਾਨਾ ਹੋ ਗਿਆ, ਇੰਨੇ ਕੁ ਅਸੀਂ ਅੱਗੇ ਨਿਕਲ ਗਏ ਹਾਂ ਕਿ ਬੱਚੇ ਨੂੰ ਬਿਨਾਂ ਵਿਆਹ ਤੋਂ ਹੀ ਉਹਦੇ ਘਰ ਵਾਲੇ ਦੇ ਨਾਲ ਤੋਰ ਦਿੰਦੇ ਹਾਂ ਵੀ ਤੁਸੀਂ ਭਾਈ ਪ੍ਰੀ ਵੈਡਿੰਗ ਕਰੋ, ਘੁੰਮੋ ਫਿਰੋ, ਇੱਕ ਦੂਜੇ ਨੂੰ ਜਾਣੋ। ਜਾਣ ਪਹਿਚਾਣ ਦਾ ਇਹ ਮਤਲਬ ਥੋੜ੍ਹੀ ਹੁੰਦਾ ਵੀ ਜਾ ਕੇ ਪੈ ਜਾਓ ਅਗਲੇ ਦੇ ਕੋਲੇ, ਠੀਕ ਹੈ ਨਾ। ਜਾਣ ਪਹਿਚਾਣ ਦਾ ਮਤਲਬ ਤਾਂ ਇਹ ਹੁੰਦਾ ਵੀ ਇੱਕ ਦੂਜੇ ਨਾਲ ਚੱਲ ਫੋਨ 'ਤੇ ਗੱਲਬਾਤ ਕਰ ਲਓ। ਇਹ ਗੱਲਾਂ ਬਾਹਰਲਿਆਂ ਦੀਆਂ ਸੁਣਦੇ ਹੁੰਦੇ ਸੀ ਆਪਾਂ, ਭਾਈ ਹਜੇ ਤੁਸੀਂ ਇੱਕ ਦੂਜੇ ਨਾਲ ਫਰੈਂਡਲੀ ਰਹੋ ਕਿ ਤੁਹਾਨੂੰ ਇੱਕ ਦੂਜੇ ਦੇ ਸੁਭਾਅ ਬਾਰੇ ਪਤਾ ਲੱਗ ਜੂ। ਚਲੋ ਉਹ ਦੋ ਮਹੀਨਾ ਮਹੀਨਾ ਰਹਿੰਦੇ ਆ, ਮੁੜ ਕੇ ਕਿਸੇ ਗੱਲ ਤੋਂ ਲੜਾਈ ਹੋ ਜਾਂਦੀ ਹੈ, ਬਾਅਦ 'ਚ ਉਹ ਵੀਡੀਓ ਬਣਾਈ ਬੈਠਾ ਹੁੰਦਾ, ਉਹ ਵੀਡੀਓ ਭੇਜਣ ਲੱਗ ਜਾਂਦਾ, ਮੈਂ ਐਂ ਕਰ ਦੂੰ, ਮੈਂ ਤੈਨੂੰ ਜਲੀਲ ਕਰੂੰ, ਆਹ ਕੰਮ ਹੈ। ਇਹ ਕੁਛ ਨਹੀਂ ਸੀ ਪਹਿਲਾਂ, ਬਿਲਕੁਲ ਨਹੀਂ ਸੀ। ਸ਼ਾਂਤੀਪੂਰਵਕ ਲੋਕ, ਇੱਜ਼ਤ ਵਾਲੇ ਲੋਕ। ਪਿੰਡ ਦੀ ਧੀ ਤੁਰਦੀ ਸੀ, ਸਾਰਾ ਪਿੰਡ ਰੋਂਦਾ ਸੀ, ਸਾਰਾ ਪਿੰਡ। ਅੱਜ ਜੇ ਕਿਸੇ ਦੀ ਧੀ ਤੁਰਦੀ ਆ, ਪੰਦਰਾਂ ਵੀਹ ਪਿੰਡ ਦੇ ਮੁੰਡੇ ਰੋਂਦੇ ਹੁੰਦੇ ਆ। ਕੋਈ ਕਹਿੰਦਾ ਹੁੰਦਾ ਮੇਰੀ ਸਹੇਲੀ ਸੀ, ਕੋਈ ਕਹਿੰਦਾ ਹੁੰਦਾ ਮੇਰੀ ਸਹੇਲੀ ਸੀ। ਕਿਹੜੀ ਇੱਜ਼ਤ ਰਹਿ ਗਈ ਪਿੰਡ 'ਚ? ਹਰ ਬੰਦਾ ਇੱਕ ਦੂਜੇ ਦੀ ਇੱਜ਼ਤ ਚੁਕਾਉਂਦਾ ਫਿਰਦਾ। ਆ ਵਿਦਵਾਨ ਬਣੇ ਫਿਰਦੇ ਆ ਕਈ ਇੱਥੇ ਆ ਫੇਸਬੁੱਕਾਂ 'ਤੇ, ਯੂਟਿਊਬਾਂ 'ਤੇ, ਆਏ ਆ ਜੀ ਉਹ ਕੁੜੀ ਨੇ ਐਂ ਕਰਿਆ, ਫਲਾਨਾ ਕਰਿਆ, ਵੀਡੀਓ ਐਂ ਆ, ਇਹ ਬਹੁਤ ਗਲਤ ਹੋ ਗਿਆ। ਮੈਂ ਕਿਹਾ ਤੁਸੀਂ ਹੀ ਚਾਰ ਚਾਰ ਵਾਰੀ ਵੇਖੀ ਉਹ ਨਾਲੇ ਮੋੜ ਕੇ ਇਕੱਲੇ ਬੈਠ ਕੇ, ਹੁਣ ਤੁਸੀਂ ਆਹ ਗੱਲਾਂ ਕਰਦੇ ਆ। ਯਾਰ ਜੇ ਹੁਣ ਕਿਸੇ ਬੱਚੇ ਤੋਂ ਗਲਤੀ ਹੋ ਗਈ, ਉਹਨੂੰ ਜਲੀਲ ਥੋੜ੍ਹੀ ਕਰਨਾ ਹੈ, ਉਹਨੂੰ ਮਾਫੀ ਵੀ ਦੇਣੀ ਹੈ ਕਿ ਨਹੀਂ? ਅਸੀਂ ਕਿ ਰੱਬ ਬਣ ਗਏ, ਅਸੀਂ ਕਿ ਰੱਬ ਨਾਲੋਂ ਵੱਡੇ ਹੋ ਗਏ ਅਸੀਂ?
ਇੱਕ ਤਾਂ ਬੱਚੇ ਦੇ ਮਾਂ ਨਹੀਂ, ਭੈਣ ਨਹੀਂ, ਭਰਾ ਨਹੀਂ, ਇੱਕ ਇਕੱਲਾ ਪਿਓ ਆ। ਪਿਓ ਨੇ ਕਿੱਡੀ ਤਕੜੀ ਗੱਲ ਕਹੀ, ਕਹਿੰਦਾ ਬਸ ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦਾ, ਜੇ ਕਿਸੇ ਧੀ ਦੀ ਮਾਂ ਮਰ ਜੇ ਤਾਂ ਧੀ ਨਾਲ ਹੀ ਮਰ ਜੇ। ਕਿੰਨਾ ਦੁਖੀ ਹੋ ਕੇ ਕਹੀ ਯਾਰ ਉਹਨੇ। ਮੇਰੀ ਤਾਂ ਉਹਦੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਤੁਸੀਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜੋ, ਉਸ ਪਿਓ ਨੂੰ ਹੌਸਲਾ ਦਿਓ। ਪਿਓ ਦੀ ਕੀ ਗਲਤੀ ਹੈ ਯਾਰ? ਜੇ ਧੀ ਨੇ ਕੋਈ ਗਲਤੀ ਕਰੀ ਹੈ, ਪਿਓ ਦੀ ਕੀ ਗਲਤੀ ਹੈ ਯਾਰ? ਠੀਕ ਹੈ, ਕਿੱਡੀ ਤਕੜੀ ਗੱਲ ਕਹੀ ਉਹਨੇ ਵੀ ਬਸ ਮੇਰੀ ਤਾਂ ਰੱਬ ਅੱਗੇ ਇਹੀ ਅਰਦਾਸ ਹੈ, ਅੱਗੇ ਤੋਂ ਜੇ ਕਿਸੇ ਦੀ ਮਾਂ ਲੈ ਕੇ ਜਾਣੀ, ਧੀ ਨੂੰ ਵੀ ਨਾਲ ਹੀ ਲੈ ਜੀ, ਪਿਓ ਆਸਰੇ ਨਾ ਛੱਡੀ। ਕਿਉਂਕਿ ਵਾਕਈ ਯਾਰ ਪਿਓ ਕਿਹੜੀ ਪਰਵਰਿਸ਼ ਕਰੇ, ਪਿਓ ਬੱਚੇ ਨਾਲ ਕੀ ਗੱਲ ਕਰੇ ਬਰਾਬਰ ਦੀ ਨਾ ਯਾਰ। ਹੁਣ ਪਿਓ ਤੇ ਕੀ ਬੀਤ ਰਹੀ ਹੈ ਉਹ ਪਿਓ ਜਾਣਦਾ ਯਾਰ, ਅਸੀਂ ਤਾਂ ਗੱਲਾਂ ਕਰਨ ਵਾਲੇ ਆ ਨਾ। ਅਸੀਂ ਤਾਂ ਆਏ ਆ ਵੀ ਤੂੰ ਕਿਉਂ ਤੋਰਿਆ ਬਈ, ਤੂੰ ਕਿਉਂ, ਕਿਉਂਕਿ ਉਹਨੂੰ ਪੁੱਤ ਦੀਂਦਾ ਸੀ ਉਹਦੇ 'ਚ, ਤਾਂ ਤੋਰੀ ਸੀ ਉਹਨੇ। ਉਹ ਤਾਂ ਘਰੇ ਸੱਦ ਕੇ ਰੋਟੀ ਖਵਾਉਂਦਾ ਸੀ, ਉਹਨੂੰ ਫੋਨ ਲਾਉਂਦਾ ਸੀ, ਬੇਟਾ ਜੀ ਆ ਜਾਓ ਇਕੱਠੇ ਬੈਠ ਕੇ ਰੋਟੀ ਖਾਵਾਂਗੇ। ਉਹਨੂੰ ਪੁੱਤ ਦੀਂਦਾ ਸੀ ਵੀ ਧੀ ਦੇ ਕਿਹਾ ਪੁੱਤ ਲੈਣਾ ਮੈਂ, ਤਾਂ ਸੱਦਦਾ ਸੀ ਵਿਚਾਰਾ। ਜੇ ਕਿਸੇ ਦੇ ਨਹੀਂ ਹੈਗਾ ਉਹਨੂੰ ਪੁੱਛੋ ਵੀ ਦੁੱਖ ਕੀ ਹੁੰਦਾ ਪੁੱਤਾਂ ਦਾ। ਉਹਨੂੰ ਜੇ ਜਵਾਈ ਮਿਲ ਜੇ ਚੰਗਾ, ਉਹ ਭੱਜਿਆ ਫਿਰੂ। ਹੁਣ ਇਹ ਖਬਰ ਕਿੰਨਾ ਕੁ ਮਿੱਠਾ ਪਿਆਰਾ ਸੀ ਉਸ ਪਰਿਵਾਰ ਨਾਲ, ਉਹ ਮਾਂ ਪਿਓ ਧੀ ਨਾਲ, ਜਿਹੜਾ ਪਿਓ ਰੋਟੀ ਤੇ ਸਾਦਾ ਸੀ ਉਹਨੂੰ। ਪਰ ਅਸੀਂ ਸ਼ਰਮ ਲਾਤੀ ਬਈ, ਸਾਡੇ ਵਿੱਚ ਸਿਆਣੇ ਸਿਆਣੇ ਬੰਦੇ ਲੱਗੇ ਪਏ ਨਿੰਦਣ ਯਾਰ। ਇਹ ਕੋਈ ਵੱਡੀ ਗੱਲ ਨਹੀਂ ਕਰੀ ਕੁੜੀ ਨੇ ਯਾਰ, ਠੀਕ ਹੈ ਨਾ? ਕਿਹੜਾ ਸਾਊ ਪੁੱਤ ਹੈ? ਆਪੋ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ ਕਿੰਨੇ ਕੁ ਚੰਗੇ ਆ ਯਾਰ ਤੁਸੀਂ। ਮੈਨੂੰ ਪਤਾ ਜਿਹੜਾ ਕਹਿੰਦਾ ਲੈ ਉਹਨੂੰ ਫੜ ਕੇ ਲੈ ਚੱਲੋ, ਉਹਨੂੰ ਕਹਾ ਇੱਥੇ ਖਾ ਸੌਂ, ਚੱਲ ਗੁਰੂ ਸਾਹਿਬ ਦੇ ਅੱਗੇ ਵੀ ਤੂੰ ਸੱਚਾ ਹੈ, ਪਿੱਛੇ ਵੱਜੂ ਦਸ ਫੁੱਟ ਉਹਦੇ ਨਾਲ ਹੀ। ਦੂਜੇ ਨੂੰ ਕਹਿਣਾ ਸੌਖਾ ਹੈ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਰੱਬ ਤੋਂ ਡਰੋ ਵੀ ਸਾਡੇ ਵੀ ਧੀਆਂ ਪੁੱਤ ਹੋਣੇ ਆ, ਪਰਮਾਤਮਾ ਇਹੋ ਜਿਹਾ ਸਮਾਂ ਨਾ ਲਿਆਈ ਕਿਸੇ ਤੇ। ਇਹ ਗੱਲਾਂ ਕਰਿਆ ਕਰੋ ਯਾਰ, ਨਾ ਕਿ ਗਾਂਹ। ਹੁਣ ਇਹ ਕੁੜੀ ਦੀ ਚਲੋ ਵੀਡੀਓ ਵਾਇਰਲ ਹੋਈ ਹੋਈ ਆ, ਤਿੰਨਾਂ ਚਾਰਾਂ ਦੇ ਹੋਰ ਨਾਂ ਲਈ ਜਾਂਦੀ ਜਨਤਾ, ਉਹਦਾ ਵੀ ਆਉਣ ਵਾਲੀ ਆ, ਉਹਦੀ ਵੀ ਆਉਣ ਵਾਲੀ ਆ। ਵਾਹ ਬਈ ਵਾਹ। ਜੇ ਕੋਈ ਬੰਦਾ ਗਲਤੀ ਕਰੇ ਉਹਨੂੰ ਨਹੀਂ ਕਹਿੰਦੇ, ਆ ਸੰਗੇ ਨੇ ਕਰੀ ਸੀ ਉਹਨੂੰ ਤਾਂ ਟ੍ਰੈਂਡ ਬਣਾ ਲਿਆ ਯਾਰ ਅਸੀਂ ਸਟੇਜਾਂ ਤੇ ਚੜਾ ਕੇ, ਚੱਲ ਬਹੂ ਪੈਂਟ ਨਹੀਂ ਪਾਉਣੀ, ਪੈਂਟ ਨਹੀਂ ਪਾਉਣੀ ਹੈਂ। ਤੇ ਜੇ ਅੱਜ ਇਹ ਧੀ ਦੀ ਆ ਗਈ ਆ ਤੇ ਇਹਨੂੰ ਆਪਾਂ ਯਾਰ ਮਰਨ ਤੋਂ ਮਜਬੂਰ ਕਰੀ ਜਾਂਦੇ ਯਾਰ।
ਐਂ ਨਾ ਕਰਿਆ ਕਰੋ। ਜੇ ਕਿਸੇ ਤੇ ਵਿਪਤਾ ਆਉਂਦੀ ਹੈ, ਉਹਦੇ ਨਾਲ ਜੇ ਖੜਨਾ ਨਹੀਂ ਨਾ, ਉਹਦਾ ਮਜ਼ਾਕ ਵੀ ਨਾ ਉਡਾਈਏ ਤਾਂ ਬਹੁਤ ਵਧੀਆ ਗੱਲ ਹੈ। ਸਾਡੇ ਪੰਜਾਬ ਦੀ ਇੱਜ਼ਤ ਹੈ, ਪੰਜਾਬ ਦੀ ਵੀਡੀਓ ਹੈ, ਪੰਜਾਬ 'ਚ ਹੀ ਡਿਲੀਟ ਵੱਜ ਜੇ ਵੱਜ ਜੇ ਤਾਂ ਬਹੁਤ ਵਧੀਆ ਗੱਲ ਹੈ। ਅਤੇ ਜੇ ਉਹ ਖਿੱਲਰ ਗਈ ਤਾਂ ਇੱਜ਼ਤ ਪੰਜਾਬ ਦੀ ਖਿੱਲਰਦੀ ਹੈ। ਅੱਗੇ ਵਾਲਾ ਜ਼ਮਾਨਾ ਹੁੰਦਾ ਤਾਂ ਪਿੰਡ ਨੇ ਸਾਰੇ ਨੇ ਇਕੱਠੇ ਹੋ ਕੇ ਅਫਸੋਸ ਕਰਨਾ ਸੀ ਵੀ ਸਾਡੇ ਪਿੰਡ ਨਾਲ ਹੋ ਕੀ ਗਿਆ, ਕਿਉਂਕਿ ਸਾਰੇ ਪਿੰਡ ਨੂੰ ਤੂਹਮਤ ਲੱਗ ਜਾਂਦੀ ਹੈ ਜੇ ਕੋਈ ਇਹੋ ਜਿਹੀ ਗੱਲ ਹੋ ਜੇ, ਜਿਹੜੇ ਸਹੀ ਲੋਕ ਹੈ। ਤੇ ਜਿਹੜੇ ਹੁਣ ਬੇਸ਼ਰਮ ਆ, ਉਹ ਕਹਿੰਦਾ ਬੇਸ਼ਰਮਾਂ ਦੀ ਡੁੱਲ ਗਈ ਦਾਲ, ਨਾ ਨਾ, ਉਹ ਕਹਿੰਦਾ ਜਾਣ ਕੇ ਡੋਲੀ, ਅਸੀਂ ਤਾਂ ਡੋਲ ਡੋਲ ਹੀ ਖਾਂਦੇ ਹਾਂ, ਕਿਉਂਕਿ ਉਹਨਾਂ ਨੇ ਕਿਹੜਾ ਮੰਨਣਾ। ਇਸ ਕਰਕੇ ਮੇਰੀ ਤਾਂ ਇੱਕੋ ਹੀ ਬੇਨਤੀ ਹੈ, ਮੈਨੂੰ ਤਾਂ ਆਪ ਨੀਂਦ ਨਹੀਂ ਆਉਂਦੀ ਯਾਰ ਉਹ ਬੱਚੀ ਵੱਲ ਵੇਖ ਕੇ, ਉਹਦਾ ਚਿਹਰਾ ਵੇਖ ਕੇ ਵੀ ਉਹ ਮਤਲਬ ਕਿ ਕਿਵੇਂ ਸਾਹਮਣਾ ਕਰ ਰਹੀ ਹੈ ਯਾਰ ਲੋਕਾਂ ਦਾ। ਉਹਨੇ ਫੇਸ ਵੀ ਨਹੀਂ ਢਕਿਆ ਆਪਦਾ ਵਿਚਾਰੀ ਨੇ ਯਾਰ, ਇੱਕ ਵੀਡੀਓ ਬਣਵਾਈ ਯਾਰ, ਪੱਤਰਕਾਰ ਨੇ ਫੰਬਲ ਜਿਹਾ ਲਾਇਆ ਉਹਦੇ ਤੇ, ਪਰ ਉਹਨੇ ਚਿਹਰਾ ਵੀ ਨਹੀਂ ਢਕਿਆ ਯਾਰ। ਉਹਨੇ ਨਾ ਇਹ ਕਿਹਾ ਮੇਰੀ ਨਹੀਂ ਜਾਂ ਇਹ ਆਈ ਨਾ ਨਾ, ਉਹ ਕਹਿੰਦੀ ਸਾਰਾ ਕੁਛ ਮੇਰਾ। ਹੋਰ ਕੀ ਕਹਾਉਣਾ ਚਾਹੁੰਦੇ ਹੋ ਤੋਂ ਯਾਰ? ਤੁਹਾਡੀ ਤਾਂ ਉਹ ਗੱਲ ਹੋ ਗਈ, ਉਹ ਭੱਲੇ ਵਾਲੀ ਗੱਲ ਆ। ਉਹ ਕਹਿੰਦਾ ਘਰੇ ਆ ਕੇ, ਉਹ ਕਹਿੰਦਾ ਵੀ ਚਾਚਾ ਚਾਚਾ, ਉਹ ਕਹਿੰਦਾ ਹਾਂ, ਕਹਿੰਦਾ ਸ਼ਾਂਤੀ ਭੱਜ ਗਈ, ਕਹਿੰਦਾ ਮੈਂ ਨਹੀਂ ਮੰਨਦਾ। ਉਹ ਕਹਿੰਦਾ ਯਾਰ ਸਾਰਾ ਪਿੰਡ ਕਹੀ ਜਾਂਦਾ ਸ਼ਾਂਤੀ ਭੱਜ ਗਈ, ਇਕੱਲਾ ਤੂੰ ਹੀ ਨਹੀਂ ਮੰਨਦਾ। ਉਹ ਕਹਿੰਦਾ ਮੈਂ ਮੰਨਦਾ ਹੀ ਨਹੀਂ ਸ਼ਾਂਤੀ ਭੱਜੀ ਹੈ। ਓਹੋ ਚਾਚਾ ਕਹਿੰਦਾ ਸੱਚੀ ਭੱਜ ਗਈ। ਉਹ ਕਹਿੰਦਾ ਪਰ ਮੈਂ ਨਹੀਂ ਮੰਨਦਾ। ਉਹ ਕਹਿੰਦਾ ਤੂੰ ਕਿਵੇਂ ਮੰਨੇਗਾ? ਕਹਿੰਦਾ ਜਿੱਦੇ ਸਾਡੇ ਨਾਲ ਭੱਜੂ ਮੈਂ ਤਾਂ ਉੱਦੇ ਮੰਨੂ ਵੀ ਹੁਣ ਭੱਜੀ ਹੈ, ਹੁਣ ਤਾਂ ਨਹੀਂ ਸਾਨੂੰ ਯਕੀਨ ਕਿਹਦੇ ਨਾਲ ਭੱਜੀ ਹੈ। ਕਹਿੰਦਾ ਸਾਡੇ ਨਾਲ ਭੱਜੇ ਤਾਂ ਮੰਨੀਏ। ਤੁਸੀਂ ਤਾਂ ਹੁਣ ਉਹ ਗੱਲਾਂ ਕਰਦੇ ਆ ਭਾਈ ਵੀ ਸਾਡੇ ਨਾਲ ਵੀਡੀਓ ਬਣਾਵੇ ਕੋਈ ਆ ਕੇ, ਅਸੀਂ ਤਾਂ ਫੇਰ ਦੁੱਖ ਸੁੱਖ ਕਰਾਂਗੇ, ਨਹੀਂ ਤਾਂ ਨਹੀਂ ਕਰਨਾ। ਹੁਣ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹ ਯੂਕੇ ਤੋਂ ਆ ਗਈ ਵੀਡੀਓ, ਇੱਥੋਂ ਆ ਗਈ। ਕਈ ਪੱਤਰਕਾਰ ਐਵੇਂ ਕਿਸੇ ਬਜ਼ੁਰਗ ਕੋਲੇ ਬਹਿ ਜਾਂਦੇ ਆ ਜਾ ਕੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਵੀਡੀਓ 'ਤੇ? ਓਏ ਹੋਏ ਬਾਈ ਓਏ, ਤੁਹਾਨੂੰ ਕੀ ਹੋ ਗਿਆ ਤੁਹਾਡੀ ਮੱਤ ਨੂੰ ਯਾਰ? ਤੁਸੀਂ ਊਈਂ ਪਿੰਡਾਂ ਦੇ ਪਿੰਡਾਂ 'ਚ ਤੁਰ ਪਏ ਆ ਯਾਰ, ਇੱਕ ਬਜ਼ੁਰਗ ਕੋਲੇ ਬੈਠ ਕੇ ਯਾਰ ਉਹ ਕੁੜੀ ਦਾ ਨਾਂ ਲੈ ਕੇ ਸਿੱਧੇ ਹੀ ਚੱਲੀ ਜਾਂਦੇ ਆ ਯਾਰ। ਮੱਕੜ ਨੇ ਵੀਡੀਓ 'ਤੇ ਇੰਟਰਵਿਊ ਕਰੀ ਹੈ ਇੱਕ ਬੰਦੇ ਨਾਲ ਜਿਨ੍ਹਾਂ ਦੀ ਗੱਲ ਹੋਈ ਸੀ ਉਸ ਬਾਪ ਬੇਟੀ ਦੇ ਨਾਲ। ਉਹਨਾਂ ਨੇ ਜਦੋਂ ਮੱਕੜ ਸਾਹਿਬ ਨੇ ਇਹੀ ਗੱਲ ਕਹੀ, ਕਹਿੰਦਾ ਆਪਾਂ ਆਇਡੈਂਟੀ ਛੁਪਾ ਕੇ ਰੱਖਣੀ ਹੈ ਜੀ, ਪਿੰਡ ਨਹੀਂ ਦੱਸਣਾ ਆਪਾਂ ਉਹਨਾਂ ਦਾ, ਆਇਡੈਂਟੀ ਨੂੰ ਛੁਪਾ ਕੇ ਗੱਲ ਕਰਨੀ ਆ ਆਪਾਂ। ਬੱਚੀ ਨਾਲ ਬਹੁਤ ਰੀਅਲ ਗਲਤ ਗੱਲ ਹੋਈ ਆ। ਮੈਂ ਸਲਿਊਟ ਕਰਦਾ ਮੱਕੜ ਨੂੰ। ਪੱਤਰਕਾਰ ਹੋਣ ਤਾਂ ਤੇਰੇ ਵਰਗੇ ਹੋਣ, ਪੱਤਰਕਾਰ ਹੋਣ ਤਾਂ ਜਗਦੀਪ ਥਲੀ ਵਰਗੇ ਹੋਣ, ਪੱਤਰਕਾਰ ਹੋਣ ਤਾਂ ਟਹਿਣੇ ਵਰਗੇ ਹੋਣ, ਠੀਕ ਹੈ ਯਾਰ। ਪੱਤਰਕਾਰੀ ਦੇ ਘਰ ਬਹੁਤ ਦੂਰ ਹੈ। ਮਨਿੰਦਰ ਹੈ ਬਾਈ ਆਪਣਾ ਜੈਤੋ ਵਾਲਾ, ਠੀਕ ਹੈ। ਪੱਤਰਕਾਰੀ ਕਰਨੀ ਬਹੁਤ ਔਖੀ ਹੈ, ਕਹਿਣਾ ਸੌਖਾ ਹੈ, ਪਰ ਜਿਹੜਾ ਜੋ ਭੀੜ ਪਈ ਤੋਂ ਪਤਾ ਲੱਗਦਾ ਪੱਤਰਕਾਰ ਚੀਜ਼ ਕੀ ਹੁੰਦੇ ਆ।
ਤਾਂ ਮੈਨੂੰ ਨਹੀਂ ਇਹ ਚੀਜ਼ਾਂ ਫਿੱਟ ਆਈਆਂ। ਜਿਹੜਾ ਮਾਡਰਨ ਜ਼ਮਾਨਾ ਹੈ, ਅਸੀਂ ਕੈਨੇਡਾ ਬਣਾ ਲਿਆ, ਅਸੀਂ ਉਹ ਬਣਾ ਲਿਆ। ਯਾਰ ਕੈਨੇਡਾ ਜਾ ਕੇ ਤਾਂ ਵੇਖੋ ਉੱਥੇ ਲੋਕ ਕਿਵੇਂ ਰਹਿੰਦੇ। ਆਪਾਂ ਗਏ ਆ ਉੱਥੇ, ਮੱਛਰ ਵੀ ਆ ਉੱਥੇ, ਮੱਖੀਆਂ ਵੀ ਆ ਉੱਥੇ, ਧੁੱਪ ਵੀ ਆ ਉੱਥੇ, ਗਰਮੀ ਵੀ ਆ। ਉਹ ਜਿਹੜਾ ਇੱਕ ਅੱਧੀ ਵਾਰ ਜਾ ਕੇ ਆਉਂਦਾ ਹੈ, ਕੋਈ ਗਰੀਬ ਮੇਰੇ ਵਰਗਾ ਇੱਕ ਜਾਇਆ ਆ ਕੈਨੇਡਾ, ਰੀਅਲ ਗੱਲ ਹੈ ਇਹ, ਮੈਂ ਨਾਂ ਨਹੀਂ ਲੈਣਾ ਉਹਦਾ, ਬਿਲਕੁਲ ਰੀਅਲ। ਕੈਨੇਡਾ ਜਾਇਆ ਆ, ਉੱਥੇ ਹੁਣ ਠੰਡ 'ਚ ਗਿਆ ਸੀਗਾ ਅਤੇ ਉੱਥੇ ਜਦੋਂ ਮੌਸਮ ਚੇਂਜ ਜਿਹਾ ਹੋਇਆ, ਹਜੇ ਉੱਥੇ ਠੰਡ ਹੀ ਸੀ, ਕੋਟ ਪੈਂਦੇ ਸੀਗੇ ਅਤੇ ਉਹ ਕੋਟ ਪਾ ਕੇ ਪਿੰਡ ਆ ਗਿਆ। ਇੱਥੇ ਤਾਂ ਹੁਣ ਗਰਮੀ ਆ, ਉਹ ਗੱਡੀ 'ਚ ਏਸੀ ਚੱਲੀ ਜਾਂਦਾ, ਉਹ ਕੋਟ ਪਾਈ ਬੈਠਾ। ਉਹ ਗੱਡੀ ਵਾਲਾ ਕਹਿੰਦਾ ਬਾਈ ਲਾਹ ਦਿੰਦੇ ਕੋਟ, ਹੁਣ ਤਾਂ ਬਸ ਠੀਕ ਆ ਨਾ, ਸਾਡੇ ਠੰਡ ਆ ਉੱਥੇ। ਉਹ ਤੁਹਾਡੇ ਉੱਥੇ ਠੰਡ ਆ, ਤੂੰ ਤਾਂ ਗਿਆ ਹੀ ਹੋਣਾ ਪੰਦਰਾਂ ਵੀਹ ਦਿਨ ਦੀ ਖਾਤਰ, ਕੰਜਰ ਦਿਆ ਕੋਟ ਲਾ ਲਾ ਨਾ। ਇੱਥੇ ਵੀ ਦੁਪਹਿਰੇ ਪਿੰਡ 'ਚ ਵੀ ਪਾਈ ਫਿਰੇ, ਕਿਤੇ ਉਹ ਗਲੀ ਲੰਘ ਜੇ, ਕਿਤੇ ਉਹ ਗਲੀ, ਲੋਕਾਂ ਨੂੰ ਮੁੜਕਾ ਆਈ ਜਾਵੇ। ਉਹ ਕਹਿੰਦੇ ਕੋਟ, ਉੱਥੇ ਠੰਡ ਹੈ, ਉੱਥੇ ਬਰਫ਼ ਪੈਂਦੀ ਹੈ ਪਤੰਦਰ, ਕੈਨੇਡਾ। ਤੁਸੀਂ ਤਾਂ ਉਹੀ ਗੱਲ ਜਵਾਕਾਂ ਵਾਲੀ, ਤੁਸੀਂ ਤਾਂ ਮੈਨੂੰ ਕਰੀ ਜਾਂਦੇ ਆ। ਹਜੇ ਮੇਰਾ ਸਰੀਰ ਥੋੜ੍ਹੀ ਉੱਥੇ ਆਇਆ ਹੈ, ਤਾਪਮਾਨ 'ਚ ਥੋੜ੍ਹੀ ਆਇਆ, ਹਜੇ ਵੀ ਮਤਲਬ ਕਿ ਠੰਡ ਮੰਨ ਰਿਹਾ, ਉੱਥੋਂ ਵਾਲੀ ਠੰਡ ਕਹਿੰਦਾ ਹਜੇ ਵੀ ਲੱਗੀ ਜਾਂਦੀ ਹੈ ਮੈਨੂੰ ਇੱਥੇ। ਵੀ ਲੋਕ ਕਹਿਣ ਵੀ ਇਹ ਕੈਨੇਡਾ 'ਚੋਂ ਆਇਆ, ਕੋਟ ਪਾਈ ਫਿਰਦਾ, ਲੈ ਹਾੜ 'ਚ ਪਾਈ ਫਿਰੇ। ਠੀਕ ਹੈ, ਕਿਉਂਕਿ ਲੋਕ ਮੌਸਮ ਨਹੀਂ ਵੇਂਹਦੇ, ਹਵਾਖੋਰੀ ਵੇਂਹਦੇ ਆ ਵੀ ਸਾਡੀ ਇੱਜ਼ਤ ਕਿਵੇਂ ਬਣੂ ਅਤੇ ਅਸੀਂ ਹਵਾ ਕਿਵੇਂ ਕਰਾਂਗੇ ਲੋਕਾਂ 'ਤੇ, ਹਵਾ ਕਰਦੇ ਆ। ਜਿਵੇਂ ਦੁਬਈ ਵਾਲੇ ਸੈਂਟ ਮਾਰ ਕੇ ਉਹ ਗਲੀ ਲੰਘ ਕੇ ਸਮੈਲ ਆਈ ਚਾਰ, ਅਸੀਂ ਮਗਰ ਭੱਜ ਲੈਣਾ, ਫਲਾਨਾ ਦੁਬਈ 'ਚੋਂ ਆਇਆ, ਆ ਜਾਂਦਾ ਓਏ ਜਹਾਜ਼ 'ਤੇ ਆਇਆ, ਮਤਲਬ ਆਹ ਆਇਆ ਓਏ ਓਏ ਹੋਏ ਹੋਏ, ਬਸ ਉਹਦੇ ਮਗਰ ਸੈਂਟ ਸੁੰਘਦੇ ਫਿਰਨਾ। ਉਹਨੇ ਸੈਂਟ ਇੰਨਾ ਲਾ ਲੈਣਾ, ਦੋ ਤਿੰਨਾਂ ਰੁਪਈਏ ਦੀ ਸ਼ੀਸ਼ੀ ਆਉਂਦੀ ਹੋਊਗੀ, ਇੰਨਾ ਸੈੱਟ ਲੈਣਾ ਉਹਨੇ, ਤਿੰਨ ਚਾਰਾਂ ਨੂੰ ਉਹ ਜੇਲ੍ਹ ਕਰਾ ਦਿੰਦਾ ਸੀ। ਤਿੰਨ ਚਾਰ ਉਹ ਲੈ ਜਾਂਦੇ ਟਾਂਕੇ ਨਾਲ, ਪਤਾ ਉੱਥੇ ਜਾ ਕੇ ਲੱਗਦਾ ਕਿਹੜੇ ਭਾਅ ਵਿਕਦੀ ਹੈ। ਜਦੋਂ ਉੱਧਰਲੀ ਧਰਤੀ 'ਤੇ ਉਤਰ ਕੇ ਬੇਲਚਾ ਫੜਾਉਂਦੇ ਸੀ, ਉਹ ਕਹਿੰਦਾ ਯਾਰ ਉੱਥੇ ਤਾਂ ਸੈਂਟ ਲਾ ਕੇ ਘੁੰਮਦੇ ਆ। ਉਹ ਕਹਿੰਦੇ ਸੈਂਟ ਬਾਅਦ ਚ ਲਾਈ, ਹੁਣ ਚੱਲ ਕੰਮ 'ਤੇ, ਬੇਲਚਾ ਚੱਕ। ਫਿਰ ਪਿੰਡ ਨੂੰ ਰੋਂਦੇ ਉੱਥੇ ਜਾ ਕੇ, ਕਿਉਂਕਿ ਉਹਨਾਂ ਦੀ ਪਰਮਾਤਮਾ ਨੇ ਡਿਊਟੀ ਲਾਈ ਆ ਵੀ ਤੁਸੀਂ ਕਈ ਘਰਾਂ ਦੇ ਮੁੰਡੇ ਲਿਆਉਣੇ ਆ ਬਾਹਰ। ਹੁਣ ਸਰਕਾਰ ਨੇ ਇੱਕ ਨਵਾਂ ਐਲਾਨ ਕਰਤਾ, ਜਿਹੜੇ ਰਿਟਾਇਰ ਫੌਜੀ ਆ ਕੈਨੇਡਾ ਨੇ ਵੀਜ਼ੇ ਖੋਲ੍ਹਤੇ ਜੀ, ਜਿਹੜੇ ਅਗਨੀਵੀਰ ਹੈ ਉਹਨਾਂ ਲਈ ਵੀ ਵੀਜ਼ੇ ਖੋਲ੍ਹਤੇ ਜੀ। ਦੇਖੋ ਕਿੱਡੀ ਵੱਡੀ ਚਾਲ ਹੈ। ਅਗਨੀਵੀਰ ਦਾ ਮਤਲਬ ਕੀ ਹੈ ਕਿ ਜਿਹੜੇ ਸਾਡੇ ਮੁੰਡੇ ਨਸ਼ਿਆਂ ਤੋਂ ਬਚੇ ਸੀ, ਉਹ ਫੌਜ 'ਚ ਭਰਤੀ ਹੋਏ ਸੀ, ਕਿਉਂਕਿ ਡੋਪ ਟੈਸਟ ਹੁੰਦਾ ਹੈ ਵਗੈਰਾ ਹੁੰਦਾ, ਠੀਕ ਹੈ। ਹੁਣ ਉਹ ਰਿਟਾਇਰਮੈਂਟ ਲੈ ਗਏ ਆ ਚਾਰ ਚਾਰ ਸਾਲ ਬਾਅਦ, ਹੁਣ ਉਹਨਾਂ ਨੂੰ ਚੱਕ ਕੇ ਕੈਨੇਡਾ ਲੈ ਜਾਣਗੇ। ਜਿਹੜੇ ਫੌਜੀ ਰਿਟਾਇਰ ਹੋਏ ਆ ਉਹਨਾਂ ਨੂੰ ਕੈਨੇਡਾ ਲੈ ਜਾਣਗੇ, ਠੀਕ ਹੈ ਜੀ। ਪੜ੍ਹੇ ਲਿਖੇ ਲੋਕ ਲੈ ਗਏ ਚੰਗੇ ਮੁੰਡੇ, ਫਿਰ ਮਗਰ ਉਹੀ ਰਹਿੰਦ ਖੂੰਹਦ ਸਾਡੇ ਪਿੰਡ ਵਾਲੀ ਹੋਣੀ ਆ। ਸਾਡੇ ਪਿੰਡ ਇੱਕ ਘਰ ਦੇ ਤਿੰਨ ਚਾਰ ਮੁੰਡੇ ਸੀ, ਇੱਕ ਜਮਾਂ ਹੀ ਐਡਾ ਕੁ ਸੀ, ਤੇ ਸਾਡੇ ਸਾਰਾ ਪਿੰਡ ਹੀ ਦੌਧਰ ਵਿਆਹਿਆ ਗਿਆ, ਸਾਰਾ ਪਿੰਡ ਹੀ। ਸਾਡੇ ਆਪਦੇ ਘਰੇ ਆ ਯਾਰ ਅੱਠ ਦਸ ਤਾਂ ਸਾਡੇ ਘਰਾਂ 'ਚ ਬੈਠੀਆਂ ਦੌਧਰ ਦੀਆਂ, ਹਰੇਕ ਘਰੇ ਕਿਸੇ ਦੇ ਦੋ, ਕਿਸੇ ਦੇ ਇੱਕ, ਤਿੰਨ ਤਾਂ ਸਾਡੇ ਘਰੇ ਆ ਲੈ ਮੇਰੀਆਂ ਭਾਬੀਆਂ। ਉਹ ਕਹਿੰਦੇ ਵੀ ਦੌਧਰ ਵਾਲੇ ਤਾਂ ਸਬਜ਼ੀ ਵੇਚਣ ਆਉਂਦੇ ਆ ਕਿ ਜੇ ਕੋਈ ਮੁੰਡਾ ਚੰਗਾ ਸਬਜ਼ੀ ਲੈਣ ਜਾਵੜੇ ਉੱਥੇ ਹੀ ਰੁਪਈਆ ਫੇਰ ਦਿੰਦੇ, ਚੱਕ ਓਏ ਵਿਆਹਿਆ ਗਿਆ ਤੂੰ ਵੀ। ਤੇ ਉਹ ਇੱਕ ਦਿਨ ਗੱਲਾਂ ਕਰੀ ਜਾਣ, ਉਹ ਸਾਡੇ ਪਿੰਡ ਦਾ ਜਿਹੜਾ ਐਡਾ ਕੁ ਸੀ ਘਸਿਆ ਜਿਹਾ, ਉਹ ਵਿਆਹਿਆ ਗਿਆ। ਉਹ ਕਹਿੰਦੇ ਹੁਣ ਨਹੀਂ ਅਖੇ ਆਪਣੇ ਪਿੰਡ ਕੋਈ ਰਿਸ਼ਤਾ ਹੋਇਆ। ਉਹਦਾ ਪਿਓ ਕਹਿੰਦਾ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਰਹਿੰਦ ਖੂੰਹਦ ਜਿਹੀ ਰਹਿ ਗਈ, ਮੁੰਡੇ ਤਾਂ ਮੁੱਕ ਗਏ। ਕਹਿੰਦਾ ਸਾਡੇ ਵਾਲਾ ਵਿਆਹਿਆ ਗਿਆ, ਉਦੋਂ ਬਾਅਦ ਰਿਸ਼ਤੇ ਹੋਣੋਂ ਹਟ ਗਏ ਵੀ ਆਹ ਸਾਲੇ ਬੌਣੇ ਜੇ ਰਹਿ ਗਏ, ਬਾਕੀ ਤਾਂ ਗਿਆ ਆ ਕੰਮ, ਮੁੰਡੇ ਮੁੱਕ ਗਏ, ਹੋਰ ਪਿੰਡ ਚੱਲ ਗਏ। ਠੀਕ ਹੈ, ਉਹਦੇ ਕਹਿਣ ਨੂੰ ਕਿ ਇੱਥੇ ਰਹਿੰਦ ਖੂੰਹਦ ਰਹਿ ਜੂ ਭਾਈ, ਚੰਗੇ ਉੱਥੇ ਉੱਡ ਜਾਣਗੇ ਮੁੜ ਕੇ। ਇੱਥੇ ਕਿਹਨੇ ਅੰਬਾਨੀ ਨਾਲ ਲੜਨਾ ਤੇ ਕਿਹਨੇ ਅਡਾਨੀ ਨਾਲ ਲੜਨਾ। ਜਿਹਨੂੰ ਸਮਾਨ ਲਵਾਤਾ ਉਹਨਾਂ ਨੇ, ਆਹ ਚਿੱਟਾ ਲਵਾਤਾ ਡੋਡੇ ਤੇ ਤੇ ਫੀਮ ਦੇਤੀ, ਇੱਥੇ ਗੁਣ ਗਾਇਆ ਕਰਨਗੇ, ਬਸ ਜਿਉਂਦਾ ਵਸਦਾ ਰਹਿ ਭਗਤਾ, ਵਾਹ ਲਾ ਜ਼ਮੀਨ ਜਿਹੜੀ ਵਾਹੁਣੀ, ਅਸੀਂ ਕੀ ਲੈਣਾ। ਇਸ ਕਰਕੇ ਪੰਜਾਬ ਨੂੰ ਬਚਾਓ, ਪੰਜਾਬ 'ਚ ਰਹੋ, ਪੰਜਾਬ 'ਚ ਬੱਚੇ ਪੜ੍ਹਾਓ, ਪੰਜਾਬ 'ਚ ਨੌਕਰੀਆਂ 'ਤੇ ਲਾਓ, ਪੰਜਾਬ ਨੂੰ ਅੱਗੇ ਵਧਾਓ। ਪੰਜਾਬ ਨੂੰ ਆਪਾਂ ਲਾਹੌਰ ਨਹੀਂ ਬਣਾਉਣਾ, ਪੰਜਾਬ ਹੀ ਰੱਖਣਾ। ਉੱਧਰਲਾ ਲਾਹੌਰ ਵਾਲੇ ਪੰਜਾਬ 'ਚ ਲਾਹੌਰ ਹੈਗਾ, ਆਪਾਂ ਆਪਦੀ ਵਾਲੀ ਰਾਜਧਾਨੀ ਰੱਖੀਏ, ਉਹ ਉਹਨਾਂ ਨੂੰ ਸੁਹੰਡਣਾ ਹੋਵੇ ਭਾਈ, ਆਪਾਂ ਆਪਣਾ ਆਪਣਾ ਆਪਾਂ ਨੂੰ ਹੋਵੇ। ਠੀਕ ਹੈ ਜੀ, ਚਲੋ ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ ਮੇਰੇ ਭਰਾ, ਲਾਈਕ ਕਮੈਂਟ ਕਰਿਓ ਦੱਬ ਕੇ। ਤੇ ਬਾਕੀ ਜਿਹੜਾ ਹਾਸੇ ਵਾਲਾ ਆਪਣਾ ਕੰਟੈਂਟ ਆ ਉਹ Tari Baba ਵਲੌਗ ਤੇ ਸਾਰੇ ਭਰਾ ਜ਼ਰੂਰ ਆਇਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰਿਓ। ਜੇ ਪੰਜ ਹਜ਼ਾਰ ਬੰਦੇ ਨੇ ਵੇਖੀ ਆ ਤਾਂ ਮੇਰਾ ਭਰਾ ਪੰਜ ਦਾ ਪੰਜ ਉਧਰ ਸਬਸਕ੍ਰਾਈਬ ਜ਼ਰੂਰ ਕਰਿਓ ਜਾ ਕੇ। ਜਿਹੜਾ ਵੀ ਭਰਾ ਵੀਡੀਓ ਦਿਖਾ ਹੁਣ ਤੁਸੀਂ ਬਾਈ ਖੋਲ੍ਹਣ ਚੱਲੇ ਹੋ ਹਨਾ, ਜਾ ਕੇ ਸਬਸਕ੍ਰਾਈਬ ਕਰ ਦਿਓ। ਹਾਂ ਹੁਣੀ, ਹਾਂ ਮੈਂ ਤੈਨੂੰ ਕਹਿੰਦਾ ਬਾਈ, ਹੁਣ ਮੈਨੂੰ ਪਤਾ ਲੈ, ਹੁਣ ਤੂੰ ਆ ਝਾਕੀ ਜਾਂਦਾ ਬਾਈ ਆ ਪੱਗ ਵਾਲਾ, ਆਵੇ ਬਾਈ ਪਟਿਆਂ ਵਾਲਾ ਵੀ ਝਾਕੀ ਜਾਂਦਾ ਬਾ ਬਾਈ। ਹੁਣ ਤੂੰ ਜਾ ਕੇ ਸ਼ੇਅਰ ਕਰਦੀ ਮੇਰਾ ਭਰਾ, ਹਾਂ ਖੋਲ੍ਹ ਲਾ ਖੋਲ੍ਹ ਲਾ, ਪਰ ਸ਼ੇਅਰ ਕਰਦੀ ਜਾ ਕੇ, ਠੀਕ ਹੈ। ਹਾਂ ਬਾਈ ਤੈਨੂੰ ਵੀ ਕਿਹਾ, ਤੈਨੂੰ ਵੀ ਆਵੇ ਮਗਰ ਖੜਾ ਇੱਕ ਤੇਰੇ ਬਾਈ। ਹਾਂ ਹਾਂ ਬਾਈ ਤੂੰ ਵੀ ਸਾਰੇ ਕਰਿਓ ਯਾਰ ਜਿੰਨੇ ਆ ਖੜੇ ਆ ਤੁਸੀਂ, ਚੰਗਾ ਜ਼ਰੂਰ ਕਰਿਓ ਮੇਰੇ ਭਰਾ। ਓਕੇ ਭਰਾ, thank you ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਭਰਾ। ਹੈਂ ਠੀਕ ਹੈ ਜੀ, ਹਾਂਜੀ ਹਾਂ ਬਾਈ, ਹਾਂ ਬਹੁਤ ਵਧੀਆ ਵੀਡੀਓ ਜਾ ਕੇ ਦੇਖੋ ਬਾਈ Tari Baba ਵਲੌਗ ਤੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।